ਅੱਜ ਖਡੂਰ ਸਾਹਿਬ ਦੇ ਪਿੰਡ ਧੂੰਦਾਂ ਵਿਖੇ ਭੂਪੇਸ਼ ਬਘੇਲ ਜੀ, ਇੰਚਾਰਜ ਕਾਂਗਰਸ, ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੂੰ ਚਰਨਜੀਤ ਚੰਨੀ ਜੀ ਬੰਨ੍ਹ ਦਾ ਜਾਇਜ਼ਾ ਲੈਣ ਲਈ ਪਹੁੰਚੇ ਆਪਣੇ ਸਾਥੀਆਂ ਦੇ ਨਾਲ ਅਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਕੁਝ ਨਗਦੀ ਮਦਦ ਉਹਨਾਂ ਵੱਲੋਂ ਪਿੰਡ ਵਾਲਿਆਂ ਦੀ ਕੀਤੀ ਗਈ, ਤਾਂ ਜੋ ਬੰਨ੍ਹ ਤੇ ਕਿਸੇ ਕਿਸਮ ਦੀ ਕੋਈ ਘਾਟ ਨਾ ਰਹੇ। ਆਓ ਸੁਣਦੇ ਹਾਂ ਸਾਰੀ ਗੱਲਬਾਤ।
ਉਹ ਮੈਂ ਕਿਹਾ ਕੋਈ ਮਦਦ ਦੀ ਕੀ ਲੋੜ ਹੈ ਤੁਹਾਨੂੰ?
ਆਵੇ ਆ ਕੇ ਬੰਦੇ ਮਦਦ ਜੀ।
ਕੋਈ ਸਾਡੇ ਵਾਸਤੇ ਮਦਦ ਦੀ ਕੀ ਲੋੜ ਹੈ ਵੈਸੇ?
ਨਹੀਂ ਦੱਸ, ਨਹੀਂ ਦੱਸ।
ਅੱਗੇ ਆ ਜਾਓ ਭਾਈ, ਅੱਗੇ। ਆ ਜਾਓ ਗਾੜੀ, ਆ ਜਾਓ ਗਾੜੀ ਇਹ ਤਾਂ।
ਨਹੀਂ ਦੱਸ, ਇੱਧਰ ਆਓ, ਇੱਧਰ ਆਓ।
ਇੱਥੇ ਆ, ਤੋੜੇ ਤੇ ਰੱਖ ਲੈ ਪੈਰ ਨੇ ਇੱਥੇ।
ਇੱਥੇ ਹੋ ਜਾਓ, ਆ ਜਾਓ ਇੱਕ ਤਾਂ ਹੋਰ।
ਪੈਰ ਤੋੜੇ। ਅਸੀਂ ਦੇਖੋ ਸਰਕਾਰ ਹੋ ਜਾਓ, ਮੈਂ ਆਇਆ, ਚੰਨੀ ਸਾਹਿਬ ਆਏ ਆ, ਬਘੇਲ ਸਾਹਿਬ ਆਏ ਆ।
ਹਾਂਜੀ, ਤੁਹਾਡਾ ਪਹਿਲਾਂ ਤਾਂ ਸਾਰਾ ਜੀ ਆਇਆਂ ਧੂੰਦਾਂ ਵਿੱਚ ਆਉਂਦੇ।
ਨੀਚੇ ਜੀ, ਨੀਚੇ ਤੁਸੀਂ, ਨੀਚੇ ਜੀ।
ਚੰਨੀ ਸਾਹਿਬ ਤੋਂ ਸਾਨੂੰ ਤੋੜਾਂ ਦੀ ਲੋੜ ਆ ਤੇ ਬਾਕੀ ਸਾਨੂੰ ਮਾਇਜ ਬੋਲ ਜਿਹੜੇ ਤੋੜੇ ਲਾ ਰਹੇ ਅਸੀਂ, ਅਸੀਂ ਤਾਂ ਲਾ ਨਹੀਂ ਸਕਦੇ।
ਸਾਹਿਬ ਨਾਲ ਕਰੋ।
ਜਿਹੜੇ ਬੰਦੇ ਤਰਨ ਜਾਂਦੇ ਅਸੀਂ ਉਹ ਮੰਗਦੇ ਆ 500 ਰੁਪਏ ਦੀ ਦਿਹਾੜੀ ਆ। ਉਹਨਾਂ ਨੂੰ ਰੋਜ਼ ਦੀ ਰੋਜ਼ ਪੈਣ 10,000 ਰੁਪਏ ਦੇਣੀ ਪੈਂਦੀ ਹੈ। 20-25 ਬੰਦੇ ਹੁੰਦੇ ਆ, ਤੋੜੇ ਭਰ ਕੇ ਲਾਉਂਦੇ ਆ। ਉਹਦਾ ਲਾਉਣ ਦਾ 20,000 ਰੁਪਿਆ ਜਾਂ 1000 ਰੁਪਿਆ ਰੋਜ਼ ਉਹਨਾਂ ਦਾ ਬਣਦਾ ਇੱਕ ਦਿਨ ਦਾ। ਉਹਦਾ ਸਾਡਾ ਮਾਮਲਾ ਹੱਲ ਕੀਤਾ ਵੀ ਧਾਪ ਬਹੁਤ ਜਾਂਦੀ ਲੱਗੀ ਜਾ ਕੇ, ਤੁਸੀਂ ਮੌਕੇ ਤੇ ਜਾ ਕੇ ਦੇਖ ਸਕਦੇ ਹੋ।
ਇੱਥੋਂ ਵੀ ਆਹੀ ਜਗ੍ਹਾ ਪਤਾ ਲੱਗ ਗਿਆ।
ਧਾਪ ਹੋ ਜਾਂਦੀ ਇਹ ਕਰਕੇ ਸਾਡੇ ਜਿਹੜੇ ਨਗਰ ਨੂੰ ਬਚਾਇਆ ਜਾਵੇ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਲੈ ਯਾਰ, ਅਸੀਂ ਸਾਡੇ ਕੋਲੇ ਸਰਕਾਰ ਤਾਂ ਹੈ
ਨਹੀਂ, ਨਹੀਂ, ਤੁਸੀਂ ਕਰ ਲੈਣਾ ਫੋਨ ਅੱਗੇ ਤਾਂ।
ਸਾਡੇ ਕੋਲੇ ਸਰਕਾਰ ਨਹੀਂ ਹੈ।
ਇਸ ਵੇਲੇ ਰਾਜਾ ਵੜਿੰਗ ਜੋ ਨਕਦੀ ਮਦਦ ਜਿਹੜੀ ਹੈ ਪਰਿਵਾਰਾਂ ਦੀ ਕਰ ਰਹੇ ਨੇ, ਕਿਉਂਕਿ ਇਸ ਤੋਂ ਪਹਿਲੇ ਦੇਖਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਬਾਕੀ ਲੋਕਾਂ ਤੱਕ ਨਕਦ ਜਿਹੜੀ
ਬਘੇਲ ਸਾਹਿਬ, ਆ ਲਓ ਬਾਬਾ ਜੀ, ਫੜੋ।
ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ
ਇੱਧਰ ਇੱਧਰ ਇੱਧਰ।
Sir, sir. ਸੋ ਵੜਿੰਗ ਸਾਹਿਬ, ਅੱਜ ਬਹੁਤ ਤੁਸੀਂ ਲਗਾਤਾਰ ਇਹ ਮਦਦ ਕਰ ਰਹੇ ਹੋ, ਰਾਸ਼ੀ ਵੀ ਦਿੱਤੀ ਗਈ ਹੈ ਅੱਜ, ਔਰ ਇਹ ਲੋਕਾਂ ਨੇ ਤੁਹਾਡਾ ਜਿਹੜਾ ਇਹ ਪਿਆਰ ਸਤਿਕਾਰ ਲਿਆ ਔਰ
ਦੇਖੋ ਜੀ, ਇਹ ਤਿਲ ਫੁੱਲ ਭੇਟਾ ਸੇਵਾ। ਅੱਜ ਭੂਪੇਸ਼ ਬਘੇਲ ਜੀ ਆਏ ਸੀ। ਅਸੀਂ ਲਗਾਤਾਰ ਕਾਂਗਰਸ ਪਾਰਟੀ ਲੱਗੀ ਹੋਈ ਹੈ, ਮੈਂ ਔਰ ਚੰਨੀ ਸਾਹਿਬ, ਸਿੱਕੀ ਸਾਹਿਬ, ਇਹ ਜੋ ਸ਼ਰਧਾ ਦੇ ਮੁਤਾਬਕ ਮੌਕੇ ਤੇ ਇਹਨਾਂ ਨੂੰ ਤੇਲ ਦੀ ਜ਼ਰੂਰਤ ਹੈ, ਦਿਹਾੜੀ ਦੀ ਜ਼ਰੂਰਤ ਹੈ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ, ਇਸ ਕਰਕੇ ਜੋ ਅਸੀਂ ਕਰ ਸਕਦੇ ਹਾਂ ਕਾਂਗਰਸ ਪਾਰਟੀ, ਉਹ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਸਾਰੇ ਆਪਦੀਆਂ ਤਨਖਾਹਾਂ ਤੋਂ, ਨਿੱਜੀ ਤੋਂ, ਉਹ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ ਕੀਤੀ ਹੈ। ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ। ਇਹ ਤਸਵੀਰਾਂ ਲਗਾਤਾਰ ਸਾਂਝੇ ਕੀਤੀਆਂ ਨੇ।
ਇਹ ਤਸਵੀਰ ਦੇਖੀਏ ਤਾਂ ਫਿਲਹਾਲ ਜਿਹੜੀ।